ਦੋਸਤੋ, ਮੇਲੇ 'ਚ ਪਹੁੰਚਿਆ ਪਦਮ। ਪਦਮ ਦੇ ਦਰਸ਼ਨ ਕਰਾਉਨੇ ਅੱਜ ਤੁਹਾਨੂੰ ਸਾਰੇ ਵੀਰਾਂ ਨੂੰ। ਆਹ ਦੇਖੋ, ਪੂਰਾ ਹਜੂਮ, ਪੂਰਾ ਮੇਲਾ ਲੁੱਟਿਆ ਪਦਮ ਨੇ ਅੱਜ ਤੇ ਸਾਰੇ ਭਰਾ ਪਦਮ ਦੇ ਅੱਗੇ ਪਿੱਛੇ ਆ। ਇਹ ਹੁੰਦਾ ਮੇਲਾ, ਜਿੱਥੇ ਜਾਂਦਾ ਪਦਮ, ਪਦਮ ਮੇਲਾ ਹੀ ਲਾ ਆਂਦਾ ਜੀ। ਤੇ ਸਾਰੇ ਭਰਾ ਘੋੜੇ ਦੇ ਅੱਗੇ ਪਿੱਛੇ, ਅੱਗੇ ਪਿੱਛੇ ਜਦੋਂ ਜਾਂਦੇ ਆ ਤੇ ਹੋਰ ਵੀ ਮਨ ਬੜਾ ਖੁਸ਼ ਹੁੰਦਾ। ਬਾਕੀ ਦਿਲਜੀਤ ਬਾਈ ਨਾਲ ਕਰਾਉਨੇ ਤੁਹਾਡੀ ਗੱਲਬਾਤ। ਹਾਂ, ਹੋਰ ਸੁਣਾਓ ਵੀਰੋ, ਠੀਕ ਠਾਕ ਹੋ? ਹਾਂ, ਆ ਲਓ ਜੀ, ਇਹ ਆਇਆ ਪਦਮ, ਬਾਈ ਦਿਲਜੀਤ ਆਇਆ। ਬਾਈ ਦਿਲਜੀਤ, ਕਦੋਂ ਆਏ ਹੋ? ਸਤਿ ਸ੍ਰੀ ਅਕਾਲ ਬਾਈ, ਹੋਰ ਸੁਣਾਓ, ਠੀਕ ਠਾਕ ਹੋ?
ਆ ਜਾਓ ਅੰਕਲ।
ਜੀ ਆਇਆਂ ਨੂੰ, welcome ਹੈ ਬਾਈ ਜੀ। ਬਹੁਤ ਸੋਹਣਾ ਘੋੜਾ ਬਾਈ ਦਿਲਜੀਤ। ਇਹ ਕਿੰਨੀ ਏਜ ਹੋ ਗਈ ਬਾਈ ਦਿਲਜੀਤ ਦੀ ਹੁਣ? 5.5 ਸਾਲ ਦਾ ਹੋ ਗਿਆ। ਠੀਕ ਹੈ, ਠੀਕ ਹੈ। ਸਾਡੇ ਵੀ ਵੱਡੇ ਵੀਰ ਜੀ ਵੀ। ਸਤਿ ਸ੍ਰੀ ਅਕਾਲ ਭਾਜੀ। ਹੋਰ ਸੁਣਾਓ, ਠੀਕ ਠਾਕ ਹੋ? ਕਾਇਮ ਹੋ? ਚੜ੍ਹਦੀ ਕਲਾ। ਆ ਵੇਖੋ, ਵਿਖਾਉਨੇ ਆ ਭਰਾਵਾਂ ਨੂੰ, ਵੇਖੋ ਕਿਵੇਂ ਰੌਣਕ ਲੱਗੀ ਪਈ ਆ। ਤੇ ਪੂਰਾ ਮੇਲਾ ਇਹੀ ਹੁੰਦਾ ਜਦੋਂ ਮੇਲਾ ਲੁੱਟਿਆ ਹੋਵੇ, ਐ ਲੁੱਟਿਆ ਜਾਂਦਾ ਮੇਲਾ। ਇਹ ਸਾਡੇ ਭਰਾ ਦਿਲਜੀਤ ਵੀਰ ਦਾ, ਸਾਡੇ ਬਾਈ ਦਾ ਪਿਆਰ ਆ ਇਹ। ਇਹ ਸਾਡੇ ਭਰਾਵਾਂ ਨੇ ਪਿਆਰ ਖੱਟਿਆ। ਪੈਸਾ ਤੇ ਹਰ ਕੋਈ ਕਮਾ ਲੈਂਦਾ, ਪਿਆਰ ਕਮਾਉਣਾ ਹੀ ਔਖਾ। ਦੇਖੋ ਵੀਰੋ, ਕਰਾਉਨੇ ਦਰਸ਼ਨ ਤੁਹਾਨੂੰ ਥੋੜ੍ਹੀ ਦੇਰ 'ਚ ਬਾਈ ਦਿਲਜੀਤ ਦੇ ਨਾਲ। ਲਓ ਜੀ। ਲਓ ਵੀਰੋ। ਦੇਖੋ ਵੀਰੋ। ਗਜਬ ਹੈ ਜੀ, ਗਜਬ। ਇਹ ਆ ਪਦਮ। ਆ ਵੇਖੋ, ਘੋੜੇ ਦੀ ਖੁਸ਼ੀ 'ਚ ਇੱਕ ਦੂਜੇ ਦੇ ਉੱਤੇ ਚੜ੍ਹਦੇ ਆ। ਲਓ ਵੀਰੋ, ਬਾਕੀ ਬਾਈ ਨਾਲ ਤੁਹਾਡੀ ਕਰਾਵਾਂਗੇ ਗੱਲਬਾਤ। ਪੂਰੀ ਰੌਣਕ ਆ, ਪੂਰਾ ਹਜੂਮ ਘੋੜੇ ਦੇ ਅੱਗੇ ਪਿੱਛੇ ਆ। ਬਾਕੀ ਪਦਮ ਨੂੰ ਕੌਣ ਨਹੀਂ ਜਾਣਦਾ, ਪਦਮ ਨੂੰ ਸਾਰੀ ਦੁਨੀਆ ਜਾਣਦੀ ਆ। ਇਹ ਤੁਹਾਡੇ ਦਿਲਜੀਤ ਭਾਈ ਦਾ ਪਦਮ ਹੈ ਜੀ। ਲਓ ਜੀ। ਦੇਖੋ ਜੀ, ਪਦਮ ਹੈ ਪਦਮ। ਗਜਬ। ਪਦਮ ਬਾਰੇ ਸਾਰੀ ਦੁਨੀਆ ਜਾਣਦੀ, ਪਦਮ।
ਲਓ ਜੀ।